ਪਸਮ ਲੈਣ ਦਿਓ। ਕੋਹੇ ਨੂਰ ਦੀ ਕੱਟੀ ਆਈ ਆ ਸੋਨੂ ਕੋਲੇ, ਚੋਟੀਆਂ ਵਾਲੇ ਭਰਾ ਕੋਲੇ, ਨੇੜੇ ਫਤਿਹਗੜ੍ਹ ਪੰਚਤੂਰ। ਕਿਆ ਬਾਤ, ਤਾਜੀ ਸੂਈ ਆ, ਬੜੇ ਚੰਗੇ ਬੋਲੇ ਤੋਂ ਸਟਾਰਟ ਆ। ਚੋਣ ਵੀਰ ਕਹਿੰਦਾ ਯਾਰ ਧਾਰਾਂ ਚੈੱਕ ਕਰਾਈਏ, ਪਹਿਲਣ ਕੱਟੀ ਆ, ਕਹਿੰਦਾ ਓੜਾ ਬੰਨਾ ਹੀ ਨਹੀਂ ਕੋਈ ਲੱਗਾ ਕਰਮ ਵਾਲੀ ਨੂੰ। ਪਸਮਿਆ ਆਉਂਦੇ ਹੋ, ਫਿਰ ਤੁਹਾਨੂੰ ਧਾਰਾਂ ਵਿਖਾਉਣੇ ਆ, ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਪਸ ਪਸਮਾ ਕਰ ਲਿਆ ਸੱਜਣੋ ਤੇ ਤੁਹਾਨੂੰ ਸਪੈਸ਼ਲ ਪੀਸ ਕਰਕੇ ਇਹਦੀਆਂ ਧਾਰਾਂ ਵਿਖਾਉਣੇ।
ਜਮਾ ਨੇੜੇ ਕਰਿਆ ਏ।
ਬਾਕੀ ਚੋਣ ਦੀਆਂ ਸਾਰੀਆਂ ਹੀ ਸੌ ਦੀਆਂ ਸੌ ਆ। ਵੇਖੋ ਚਵਾ ਲੱਗਾ, ਇਹ ਪਹਿਲਣ ਕੱਟੀ ਕੋਹੇ ਨੂਰ ਦੀ ਆ। ਆਏ ਹਾਏ ਹਾਏ, ਨਾ ਡੋਲ ਵਾਲਾ ਥੱਲੇ, ਫਿਰ ਲੜ ਪੈਣਗੇ। ਲਿਆ ਕਰ ਇਹਦੀ ਤੋਰ, ਕਹਿੰਦਾ ਦੁਬਾਰਾ ਚੈੱਕ ਕਰਾਉਣੀ ਆ, ਪਤਾ ਲੱਗੇ ਕਹਿੰਦਾ ਭੈਣਾਂ ਭਰਾਵਾਂ ਨੂੰ ਵੀ ਕੋਹੇ ਨੂਰ ਦੇ ਹੀਰੇ ਵੀ ਆ ਜਾਂਦੇ ਆ ਕਰਮਾਂ ਵਾਲੇ। ਵੇਖੋ।
ਜਲੰਧਰ ਆਪਾਂ ਸੰਧੂ ਸਾਹਿਬ ਮੈਂ ਭੇਜੀ ਜਿਹੜੀ ਝੋਟੀ ਉਹਦੇ ਲక్ష్ਮੀ ਡੇਰੀ ਵਾਲਿਆਂ ਨੇ ਕਿਹਾ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਉਹਨਾਂ ਵੀਰ ਦੇ ਕਹਿਣ ਤੇ।
ਹਾਂਜੀ ਹਾਂ,
ਠੀਕ ਹੈ ਜੀ, ਆਪਾਂ ਗਿਆਰਾਂ ਬਾਰਾਂ ਦੱਸਿਆ ਸੀ ਵੀਡੀਓ।
ਓਕੇ, ਚੱਲ ਪੁੱਤ ਚੱਲ ਚੱਲ ਚੱਲ।
ਹਾਂ, ਗਿਆਰਾਂ ਬਾਰਾਂ ਦੱਸਿਆ ਸੀ ਵੀਡੀਓ 'ਚ।
ਹਾਂ
ਆ ਬੱਚਾ ਫੜਿਆ ਮਾੜਾ।
ਵੇਖੋ ਕਿਆ ਬਾਤ ਆ, ਵੇਖੋ ਜਗੀ ਕੱਟੀ ਥੱਲਿਓਂ ਕੋਹੇ ਨੂਰ ਦੀ ਆ। ਓਕੇ ਰਿਪੋਰਟ, ਬਹੁਤ ਸੋਹਣਾ ਕੱਦ ਕਾਠ ਤੇ ਬੜਾ ਸੋਹਣਾ ਥਣ ਲੇਵਾ। ਵੇਖੋ ਵੀਡੀਓ ਐਂਡ ਤੱਕ, ਸਾਰੇ ਟੌਪ ਟੌਪ ਦੇ ਨਗੀਨੇ ਪਸ਼ੂ। ਧੰਨਵਾਦ, ਵੀਡੀਓ ਐਂਡ ਤੱਕ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚੋਟੀਆਂ ਆ ਗਿਆ ਸੱਜਣੋ, ਨੇੜੇ ਫਤਿਹਗੜ੍ਹ ਪੰਚਤੂਰ ਆ ਗਿਆ ਤੇ ਜ਼ਿਲ੍ਹਾ ਆ ਗਿਆ ਮੋਗਾ। ਲੋਹੀਆਂ, ਧਰਮਕੋਟ, ਈਸੇ ਖਾਂ ਕੋਟ ਇਹਦੇ ਬਿਲਕੁਲ ਨਜ਼ਦੀਕ ਆ। ਚੋਟੀਆਂ ਨਗਰ ਦੇ ਵਿੱਚ ਸੋਨੂ ਦੇ ਘਰੋਂ ਤੁਹਾਨੂੰ ਸੱਤ ਅੱਠ ਦਸ ਐਨੀਮਲ ਵਿਕਰੀ ਵਾਲੇ ਹਰ ਵੇਲੇ ਹੁੰਦੇ ਆ। ਇਹਨਾਂ ਦਾ ਲੇਖਾ ਜੋਖਾ ਪੁੱਛਾਂਗੇ। ਤਕਰੀਬਨ ਹੀ ਸਾਰੀਆਂ ਝੋਟੀਆਂ ਸੂਈਆਂ ਸਵਾਈਆਂ ਹੁੰਦੀਆਂ। ਕੀ ਕਹਿਣਾ, ਕਿਤੇ ਕੋਈ ਇੱਕ ਅੱਧੀ ਗੱਭਣ ਲੈ ਲੇ ਤਾਂ ਨਹੀਂ ਤਾਂ ਭਰਾ ਦਾ ਕੰਮ ਆ ਕਿ ਸੂਈਆਂ ਮਈਆਂ ਲੈ ਕੇ ਜ਼ਿਆਦਾ ਖੁਸ਼ ਆ। ਕਹਿੰਦਾ ਯਾਰ ਵੇਚਣਾ ਵੀ ਸੌਖਾ ਤੇ ਨਾਲੇ ਆਉਂਦੀਆਂ ਆਪਦਾ ਖਰਚਾ ਵੀ ਚੱਕ ਲੈਂਦੀਆਂ ਕਰਮਾਂ ਵਾਲੀਆਂ। ਆਜੋ ਲਈਏ ਜਾਣਕਾਰੀ, ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰਿਓ। ਨਵੀਆਂ ਝੋਟੀਆਂ ਤਕਰੀਬਨ ਹੀ, ਪਹਿਲਾ ਪਹਿਲਾ ਸੂਆ, ਕੋਈ ਦੂਜਾ ਦੂਜਾ ਸੂਆ, ਮੰਨ ਕੇ ਚੱਲੋ ਵੀ ਚੰਗੀਆਂ ਤੇ ਚੰਗੇ ਏਰੀਏ ਦਾ ਮਾਲ ਹੁੰਦਾ ਵੀਰ ਕੋਲੇ। ਬਾਕੀ ਆਪਾਂ ਸਾਰਾ ਹਿਸਾਬ ਕਿਤਾਬ ਸੋਨੂੰ ਤੋਂ ਪੁੱਛਦੇ ਹਾਂ, ਜੁੜਿਓ ਐਂਡ ਤੱਕ। ਤੁਹਾਡਾ ਧੰਨਵਾਦ। ਵੇਖਿਓ ਵੀਡੀਓ ਸਾਰੀ, ਤੁਹਾਡੇ ਕੰਮ ਦੇ ਜਾਨਵਰ ਵੀ ਟੌਪ ਟੌਪ ਦੇ ਵਿਖਾਈ ਚੱਲਾਂਗੇ। ਸੋਨੂੰ ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂ, ਕਿਰਪਾ ਹੈ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ ਬੜੀ ਕਿਰਪਾ ਹੈ। ਹਾਂਜੀ, ਨੌ ਮਈ ਆਪਣੇ ਕੋਲ ਸੂਈਆਂ ਤਾਜ਼ੀਆਂ, ਸਾਰਾ ਮਾਲ ਤਾਜ਼ਾ ਵੀਰਾਂ ਨੂੰ ਪਹਿਲਾਂ ਹੀ ਦੱਸ ਦਈਏ, ਵਾਰ-ਵਾਰ ਪੁੱਛਦੇ ਰਹਿੰਦੇ ਕੋਈ ਉੱਚੇ ਬੱਚੇ ਦੀ।
ਸ਼ੁਕਰ ਸ਼ੁਕਰ ਹੈ, ਕਿਰਪਾ ਹੀ ਚਾਹੀਦੀ। ਹਾਂ,
ਕਈਆਂ ਮਹੀਆਂ ਥੱਲੇ ਬਾਰਾਂ ਕਿਲੋ ਦੁੱਧ, ਕਿਸੇ ਥੱਲੇ ਗਿਆਰਾਂ ਤੇ ਕਿਸੇ ਥੱਲੇ ਦਸ ਕਿਲੋ, ਦਸ ਤੋਂ ਪਲੱਸ।
ਦਸ ਤੋਂ ਪਲੱਸ ਹੀ ਆ।
ਤੇ ਝੋਟੀਆਂ ਦੂਜੇ ਸੂਏ ਦੇ ਇੱਕ ਹੀ ਆ ਮਣਾ ਪਹਿਲਾਂ ਸੰਧੂ ਸਾਹਿਬ ਤੇ ਤੀਜੇ ਸੂਏ।
ਠੀਕ ਆ,
ਹਾਂ ਵੀਰ ਮੁੜ ਕੇ ਆਂਦੇ ਕੋਈ ਤੀਜਾ ਸੂਆ ਵਪਾਰੀਆਂ ਨੇ ਖਤਮ ਕਰਤਾ, ਤੀਜਾ ਸੂਆ ਵੀ ਲੈ ਆਂਦਾ ਅੱਜ।
ਲੈ ਆਂਦਾ।
ਹਾਂ ਠੀਕ ਹੈ ਜੀ।
ਨਹੀਂ, ਆਪਣੀਆਂ ਤਾਂ ਝੋਟੀਆਂ ਹੁੰਦੀਆਂ ਹੀ ਨਵੀਆਂ, ਦੂ
ਹਾਂ ਨਵਾਂ ਮਾਲ ਹੁੰਦਾ ਦੂਜੇ ਤੀਜੇ ਸੂਏ। ਇਹ ਇੱਕ ਵੀਰਾਂ ਨੂੰ ਇਹ ਬੇਨਤੀ, ਵੀਰਾਂ ਦੇ ਵੀ ਪਹਿਲਾਂ ਝੋਟੀਆਂ ਦੂਜੇ ਸੂਏ ਦੁੱਧ ਨਹੀਂ ਦਿੰਦੀਆਂ, ਮੈਂ ਇੱਥੇ ਤੋਲ ਕੇ ਦਊਂ ਦੁੱਧ, ਦਿੰਦੀਆਂ ਕਿਉਂ ਨਹੀਂ?
ਦਿੰਦੀਆਂ ਕਿਉਂ ਨਹੀਂ ਦਿੰਦੀਆਂ?
ਹੈਂ ਹਾਂ ਦੂਜਣ ਤੇ ਫਿਰ ਕਰਮ ਵਾਲੀ ਵਧੀਆ ਹੁੰਦੀ।
ਪਹਿਲਣ ਕੱਟੀ ਨੂੰ ਤਾਂ ਜਿੰਨੇ ਮਰਜ਼ੀ ਦੁੱਧ ਤੇ ਲੈ ਜਾ।
ਠੀਕ ਹੈ ਜੀ। ਤੇ ਆਪਣੇ ਕੋਲ ਇੱਕ ਕੋਹੇ ਨੂਰ ਦੀ ਝੋਟੀ ਆਈ ਬਹੁਤ ਚੰਗੀ ਸਪੈਸ਼ਲ, ਰੋਗ ਰੋਗ ਦਾ ਥਣ ਲੱਗਾ, ਬਾਹਲੀ ਚੋਣ ਚੰਗੀ, ਐਂਡ ਤੇ ਵਿਖਾਉਣੇ।
ਹਾਂ, ਓਕੇ। ਕੋਹੇ ਨੂਰ ਦੀ।
ਹਾਂ ਕੋਹੇ ਨੂਰ ਦੀ ਬਾਹਲੀ ਕੰਮ ਦੀ।
ਤੇ ਆਪਣਾ ਐਡਰੈਸ ਮਾੜਾ ਜਿਹਾ ਦੱਸ ਦਈਏ,
ਆਪਣਾ ਪਿੰਡ ਚੋੜੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਨਾਂ ਸੋਨੂੰ, ਨੰਬਰ ਅਠਾਨਵੇਂ ਪੰਜ ਉਨਾਹਠ ਸਤਾਰਾਂ ਸੱਤ ਸੌ ਸੱਤ।
ਬਾਕੀ ਸਾਰੇ ਭੈਣਾਂ ਭਰਾ ਜਾਣਦੇ ਹੀ ਆ ਜਿਹੜੇ ਆਨਲਾਈਨ ਹਨਾ ਪਸ਼ੂਆਂ ਦਾ ਲੈਣ ਦੇਣ।
ਹਾਂ ਜਾਣਦੇ। ਹਾਂਜੀ। ਤੇ ਇੱਕ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਗੁੱਸਾ ਨਾ ਵੀਰ ਕੋਈ ਕਰੇ, ਜਿੰਦਾ ਇੱਕ ਵੀਹ ਮੁੱਲ ਪਾਇਆ, ਜਿਹਨੇ ਅੱਸੀ ਪਚਾਸੀ ਲਾਉਣਾ ਮੇਰਾ ਵੀਰ ਆਵੇ ਨਾ, ਮੇਰੇ ਕੋਲ ਟਾਈਮ ਨਹੀਂ ਇੰਨਾ ਹੁੰਦਾ ਤੇ ਆਪਦਾ ਟਾਈਮ ਕਰਾਓ।
ਹਾਂ ਬਾਈ, ਮੁੱਲ ਉਹ ਹੁੰਦੇ ਆ, ਕੋਈ ਛੋੜ ਹੀ ਹੁੰਦੀ ਹਜ਼ਾਰ ਖੰਡ।
ਮਾਨਤਾਨ ਕਰਾਂਗੇ ਜ਼ਰੂਰ, ਇਹ ਨਹੀਂ ਵੀ ਆਪਾਂ ਅੱਗੋਂ ਆਕੜ ਵਿਖਾਉਣੀ, ਮਾਨਤਾਨ ਜਿੰਨਾ ਵੀ ਜੋਗੇ ਕਰਾਂਗੇ, ਪਰ ਪਰ ਵੇ ਆਣ ਕੇ ਜਿਹੜੇ ਅੱਸੀ ਪਚਾਸੀ ਵਾਲੇ ਵੀਰ ਹੋਣ, ਇੱਕ ਜਿੰਨੇ ਸਲਾਹ ਕਰਨੀ ਪਹਿਲੋਂ ਸਲਾਹ ਕਰਕੇ ਫੋਨ ਲਾਵੇ, ਘੰਟਾ ਫੋਨ ਲਾਏ ਰੱਖਣਗੇ, ਮਗਰੋਂ ਸਲਾਹ ਕਰਦੇ।
ਹਾਂ, ਮਗਰੋਂ ਕਹਿ ਦਿੰਦੇ ਅਸੀਂ ਰਾਇ ਕਰਕੇ ਦੱਸਦੇ ਆ, ਹਰੇਕ ਬੰਦੇ ਦੀ ਲਾਈਫ ਬਿਜੀ ਆ।
ਹਾਂ ਰਾਏ ਕਰਦੇ ਪਹਿਲੋਂ ਕਰ। ਹਾਂ ਠੀਕ ਹੈ ਜੀ। ਕਿਉਂ ਇਕੱਲੇ ਬੰਦੇ ਸੰਧੂ ਸਾਹਿਬ ਆਣ ਕੇ ਇੱਕ ਵੀਹ ਮੁੱਲ ਪਾਇਆ ਹੁੰਦਾ ਤੇ ਪਝੱਤਰ ਲਾਉਂਦੇ, ਆਪਾਂ ਨੂੰ ਆਖਣਾ ਤਾਂ ਕੁਛ ਨਹੀਂ ਹੁੰਦਾ, ਆਪਾਂ ਚਾਹ ਪਾਣੀ ਪੀ ਲਾ ਕੋਈ ਗੱਲ ਜੀ।
ਹਾਂ ਬਸ,
ਜੇ ਉਹਨੂੰ ਸੱਤਰ ਦੀ ਕਿਤੋਂ ਮਿਲਦੀ ਤੇ ਮੈਨੂੰ ਜਿੰਨੀਆਂ ਮਰਜ਼ੀ ਘਲਾ ਦੇ, ਅੱਸੀ ਤੱਕ ਵੀ ਮੈਂ ਵੇਖਦਾ ਆਪਣੇ।
ਹਾਂ ਕਹਿੰਦੇ ਕਹਿੰਦੇ ਸਾਡੇ ਤਾਂ ਜੀ ਨੱਬੇ ਪਚਾਨਵੇਂ ਦੀ ਮਿਲਦੀ, ਤੇ ਉਹਨੂੰ ਕਹ ਘੱਲੀ ਚੱਲੋ, ਦਸ ਦਸ ਕਿਲੋ ਦੁੱਧ ਵਾਲੀਆਂ ਆਉਣ ਦਿਓ।
ਹਾਂ ਜਿੰਨੀਆਂ ਮਰਜ਼ੀ ਥਣ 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 ਵਗਦੇ ਨੌ ਹੀ ਬੜਾ, ਥਣ ਵਗਦੇ ਸਹੀ ਹੋਣ, ਪੈਸੇ ਖਾਤੇ ਜਿੰਨੀਆਂ ਮਰਜ਼ੀ ਘਲਾਈ ਜਾਣ।
ਹਾਂ,
ਠੀਕ ਹੈ ਜੀ। ਹੱਥ ਜੋੜ ਕੇ ਬੇਨਤੀ, ਹੱਥ ਜੋੜ, ਹਾਂ ਲੈਣੀਆਂ ਬਹੁਤ ਔਖੀਆਂ, ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਏ ਵੀ ਜਿੰਦਾ ਇੱਕ ਵੀਹ ਜਾਂ ਪੰਦਰਾਂ ਮੁੱਲ ਪਾਇਆ, ਅੱਸੀ ਪਚਾਸੀ ਮੇਰਾ ਵੀਰ ਨਾ ਲਾਵੇ ਤੇ ਨਾ ਆਵੇ, ਆਪਦਾ ਤੇਲ ਹਜ਼ਾਰ ਦਾ ਹੋਵੇ।
ਗੱਲਾਂ ਕਰਨੀਆਂ ਸੌਖੀਆਂ, ਲੈਣੀਆਂ ਬਹੁਤ ਔਖੀਆਂ। ਆਪਦਾ ਟਾਈਮ ਨਾ ਖਰਾਬ ਕਰੇ ਤੇ ਸਾਡਾ ਵੀ ਨਾ ਕਰੇ।
ਹਾਂ ਸਾਡਾ ਵੀ ਨਾ ਕਰੇ, ਇਕੱਲੇ ਬੰਦੇ ਸੰਸਾ ਮਾਲ ਮੂਲ ਚੋਣਾ ਹੁੰਦਾ, ਬੜਾ ਔਖਾ ਹੋ ਜਾਂਦਾ।
ਕਿਉਂ ਨਾ, ਮੈਂ ਉਹੀ ਕਹਿੰਦਾ ਬੜੇ ਬਿਜੀ ਲਾਈਫ ਆ, ਤੇ ਫਿਰ ਮੀ
ਹਾਂਜੀ ਹਾਂਜੀ। ਤੇ ਬਾਕੀ ਮੇਰਾ ਵੀਰ ਕਿਸੇ ਨੂੰ ਵਾਧਾ ਘਾਟਾ ਬੋਲਿਆ ਹੋਵੇ ਹਾਂ ਮਾਫ ਕਰਿਓ, ਇਹ ਹੈ ਬੇਨਤੀ ਹੱਥ ਜੋੜ ਕੇ ਸਾਰੇ ਵੀਰਾਂ ਨੂੰ।
ਆ ਮਾਫ ਕਰਿਓ
ਠੀਕ ਹੈ ਜੀ।
ਵੀ ਤੁਹਾਡਾ ਵੀ ਟਾਈਮ ਖਰਾਬ ਹੁੰਦਾ, ਸਾਡਾ ਵੀ ਹੁੰਦਾ, ਨਾ ਕਰਿਆ ਕਰੋ।
ਹਾਂ ਹਾਂ ਹਾਂਜੀ ਨਾ ਕਰਿਆ ਕਰੋ।
ਤੇ ਮੀਣੀ ਤੋਂ ਕਰਨਾ ਸ਼ੁਰੂ ਅੱਜ।
ਹਾਂ ਮੀਣੀ ਸੰਧੂ ਸਾਹਿਬ ਬਾਰਾਂ ਕਿਲੋ ਗਿਆਰਾਂ ਕੰਡੇ ਤੇ ਲਾ ਕੇ ਦੇਣਾ।
ਠੀਕ ਆ,
ਹਾਂ ਦਸਾਂ ਦਿਨਾਂ ਦੀ ਮੈਂ ਸੂਈ, ਦੋਵੇਂ ਸਿੰਗ ਹਿਲਦੇ ਆਈ।
ਓਕੇ।
ਹਾਂਜੀ
ਸਿੰਗ ਦੋਵੇਂ ਹਿੱਲਦੇ,
ਹਾਂ ਦੋਵੇਂ ਹਿੱਲਦੇ, ਬਾਰਾਂ ਕਿਲੋ ਹੋਊਗਾ ਪਰ ਗਿਆਰਾਂ ਜਿਵੇਂ ਮਰਜ਼ੀ ਅਗਲਾ ਤਸੱਲੀ ਕਰਕੇ ਲੈ ਜੇ। ਠੀਕ ਹੈ।
ਬਾਰਾਂ ਦੁੱਧ ਦਾ ਗਿਆਰਾਂ ਜਿਹੜਾ ਮਰਜ਼ੀ ਭੈਣ ਭਰਾ ਜੇ।
ਹਾਂਜੀ
ਕੱਦ ਵੇਲ ਚੈੱਕ ਕਰ ਲਓ ਸੱਜਣੋ। ਚੱਲ ਪੁੱਤ ਚੱਲ। ਤੇ ਚੋਣ ਚਾਣ ਕੀ ਕਹਿਣੇ ਲੱਗਾ ਹੋਊਗਾ, ਬੜੀ ਨਿੱਗਰ ਝੋਟੀ ਆ। ਨਿੱਗਰ ਇਸ ਕਰਕੇ ਕੱਦ ਕਾਠ ਵੀ ਚੰਗਾ ਤੇ ਪਿੱਠ ਪੁੜਾ ਵੀ ਚੰਗਾ ਕਰਮ ਵਾਲੀ ਦਾ, ਥਣ ਦਾ ਸਾਇਜ਼ ਸੂਜ ਸੋਹਣਾ। ਥੋੜੀ ਜਿਹੀ ਕੈਮਰੇ ਦਾ ਭਾਵਾਂ ਡਰੇ, ਬਾਕੀ ਓਕੇ ਰਿਪੋਰਟ ਝੋਟੀ ਆ। ਵੇਖੋ ਤੇ ਬਾਕੀ ਨੋਟ ਕਰ ਲਿਓ, ਚਵਾਈ ਟਾਈਮ ਹੀ ਆ ਸ਼ਾਮ ਨੂੰ ਸਾਢੇ ਕੁ ਪੰਜ ਵਜੇ ਦਾ ਸਮਾਂ ਜਦੋਂ ਆਪਾਂ ਵੀਡੀਓ ਕਰਦੇ ਪਏ ਆ। ਵੇਖੋ ਇਹ ਨਾ ਕਿ ਉਹ ਵੀ ਪਸ਼ੂਆਂ ਤੇ ਮੰਨ ਲਓ ਵੀ ਚਵਾਈ ਟਾਈਮ ਆ। ਇਹਦੇ ਕੋਲੇ ਕੱਟਾ ਸੋਨੂੰ ਕਿ ਕੱਟੀ?
ਸੰਧੂ ਸਾਹਿਬ ਕੱਟਾ ਇੱਕ ਅੱਧੀ ਕੱਟੀ ਹੋਊਗੀ, ਤਕਰੀਬਨ ਹੀ ਕੱਟੇ ਆਏ।
ਠੀਕ ਆ, ਸੀਜ਼ਨ ਹੀ ਕੱਟਿਆਂ ਦਾ ਹੈ।
ਹਾਂਜੀ ਹਾਂ, ਸੀਜ਼ਨ ਹੀ ਕੱਟਿਆਂ ਦਾ। ਚੋਣ ਕੋਈ ਆਪਣੀ ਮੈਂ ਚੋਣ ਮਾੜੀ ਨਿਕਲੇ, ਭੂਰ ਛੱਟਾ ਨਿਕਲੇ, ਆਪਾਂ ਤੇਲ ਖਰਚਾ ਦੇਵਾਂਗੇ, ਠੀਕ ਹੈ ਜੀ। ਵਾਰ-ਵਾਰ ਆਪਾਂ ਹਾਂ ਵਾਰੀ ਵਾਰੀ ਗੱਲਾਂ ਨਹੀਂ ਆਪਾਂ ਕਰਨੀਆਂ, ਠੀਕ ਹੈ ਜੀ।
ਧੰਨਵਾਦ, ਵਾਰੀ ਵਾਰੀ ਨਹੀਂ ਗੱਲਾਂ ਕਰਨੀਆਂ। ਇਹਦਾ
ਰੇਟ ਭਾਵੇਂ ਸਾਨੂੰ ਸਭ ਇੱਕ ਪੈਂਤੀ ਤੀਹ ਜੋ ਮਰਜ਼ੀ, ਇੱਕ ਬਾਈ ਲੈਣਾ ਆਪਾਂ, ਛੋੜ ਛਾੜ ਕਰ ਦਿਆਂਗੇ ਮਾਨਤਾਨ, ਠੀਕ ਹੈ।
ਓਕੇ ਇੱਕ ਲੱਖ ਤੇ ਬਾਈ ਹਜ਼ਾਰ।
ਹਾਂ, ਤੇ ਜਿੰਨੇ ਵੀਰ ਨੇ ਅੱਸੀ ਪਚਾਸੀ ਲਾਉਣਾ ਉਹ ਨਾ ਆਵੇ, ਫਿਰ ਹੱਥ ਜੋੜ ਕੇ ਬੇਨਤੀ, ਠੀਕ ਹੈ ਜੀ।
ਹਾਂ, ਤੇ ਬਾਕੀ ਦੁੱਧ ਬਾਰਾਂ ਤੇ ਗਿਆਰਾਂ ਚੋਕੇ ਦੇਵਾਂਗੇ ਕੰਡੇ ਵਾਲਾ,
ਹਾਂ, ਤੋਲ ਕੇ ਦਿਆਂਗੇ। ਹਾਂ, ਲੋਕਾਂ ਕੋਈ ਕਮੈਂਟ ਕਰੀ ਜਾ ਵੀ ਦੁੱਧ ਦਿੰਦੀਆਂ ਨਹੀਂ ਜਾਂ ਨਹੀਂ ਨਿਕਲਦਾ, ਆਪਾਂ ਕੱਢ ਦਿਆਂਗੇ, ਠੀਕ ਹੈ। ਭਾਵੇਂ ਤਿੰਨ, ਹਾਂ ਸਾਡੇ ਕੋਲ ਚੋ ਕੇ ਜਾਓ ਕਿਸੇ ਦੀ, ਹਾਂ ਤਸੱਲੀ ਕਰਕੇ, ਹਾਂ ਜਿਵੇਂ ਮਰਜ਼ੀ ਕਰਨ ਤਸੱਲੀਆਂ, ਠੀਕ ਹੈ ਜੀ।
ਸਾਡੇ ਕੋਲੋਂ ਚੋ ਕੇ ਲਿਆਓ। ਹਾਂ, ਤਸੱਲੀਆਂ ਕਰਾ ਦਿਆਂਗੇ ਮਾਰ ਮਾਰ ਲੀਟਰ। ਤੇ ਇਹਦਾ
ਮਾਨਤਾਨ ਕਰਾਂਗੇ ਕਿਸੇ ਨੂੰ, ਇਹ ਨਹੀਂ ਆਪਾਂ ਦੇ ਵੀ ਨਹੀਂ, ਪਰ ਜਿੰਨਾ ਜਾਇਜ਼ ਜਦੋਂ ਵੀਰ ਕੋਈ ਆ ਜਾਂਦਾ ਆਣ ਕੇ ਆਪਣਾ ਗੱਲਾਂ ਬਾਤਾਂ ਕਰਦਾ, ਭਾਵੇਂ ਪੰਜ ਵੀ ਕਰਾ ਲਏ ਉਹ ਵੀ ਨਹੀਂ ਕੋਈ ਗੱਲ।
ਹਾਂ ਯਾਰ ਸੋਨੂੰ ਪਤਾ ਕੀ ਗੱਲ, ਆਪਣੀਆਂ ਵੀ ਰੁਪਈਏ ਲਾ ਕੇ ਲਈਆਂ, ਕਿਹੜਾ ਵੀ ਕੋਈ ਮੁਫਤ ਮਿਲੀਆਂ।
ਹਾਂ, ਰੁਪਈਏ ਲਾ ਕੇ ਆਏ, ਹਾਂਜੀ ਠੀਕ ਹੈ ਜੀ। ਹਾਂ, ਮੁਫਤ ਮਿਲ ਗਿਆ ਜੀ ਮਾਨਤਾਨ ਭਾਵੇਂ।
ਤੇ ਜਦੋਂ ਅਗਲਾ ਲਈ ਤੋਂ ਵੀ ਵੀਹ ਹਜ਼ਾਰ ਥੱਲੇ ਲਾਵੇ ਫਿਰ ਉਦੋਂ ਤਾਂ ਦੁੱਖ ਜਿਹਾ ਆਉਂਦਾ
ਹਾਂ ਹਾਂਜੀ, ਦੁੱਖ ਜਾਂ ਸੰਧੂ ਸਾਹਿਬ ਦਸ ਕਿਲੋ ਠੰਡਾ ਦੁੱਧ ਪਾਣੀ ਵਰਗਾ, ਕਹਿਣ ਨੂੰ ਭਾਵੇਂ ਬਾਰਾਂ ਕਹਿਣਾ ਗਿਆਰਾਂ ਮੂੰਹ ਨਾਲ ਕੋਈ ਗੱਲ ਨਹੀਂ, ਠੀਕ ਹੈ ਜੀ।
ਕੱਟੀ ਕੋਲੇ। ਹਾਂ
ਇੱਕ ਹਫ਼ਤੇ ਤੋਂ ਅੰਦਰ ਦੀ ਇਹ ਸੂਈ ਹੋਊਗੀ, ਭਾਵੇਂ ਹਫ਼ਤਾ ਵੀਰ ਮੰਨ ਲੇ ਕੋਈ, ਠੀਕ ਹੈ ਜੀ।
ਠੀਕ ਆ,
ਹਾਂ,
ਓਕੇ, ਕਿਆ ਬਾਤ ਆ। ਝੋਟੀ ਚੰਗੀ ਨਹੀਂ?
ਬਾਲੇ ਸੰਧੂ ਸਾਹਿਬ ਹੁਣ ਮੂੰਹ ਆਪਾਂ ਸਿਫਤ ਕੀ ਕਰਨੀ, ਆਪੇ ਵੀਰ ਭੈਣ ਭਰਾਵਾਂ ਵੇਖ ਲੈਣੀ।
ਹਾਂ, ਸਿੰਗ ਸੁੰਗ ਬੜਾ ਚੰਗਾ ਸੱਜਣੋ, ਵੇਖੋ ਉਹ ਕਿਆ ਬੱਚਾ ਤਾਜੀ ਆ ਸੱਜਣੋ।
ਹਾਂ, ਬੱਚਾ ਵਿਖਾ ਦੇ ਉਹਦਾ। ਹਾਂ ਹਾਂ ਬੱਚਾ ਜੀ।
ਵੇਖੋ ਲੇਵੇ ਭਾਂਡੇ ਦੀ ਬਿਲਕੁਲ ਸਾਫ ਸੁਥਰੀ, ਥਣ ਦਾ ਸਾਈਜ਼ ਚੰਗਾ, ਕੱਦ ਕਾਠ ਚੰਗਾ। ਇਹ ਆਹ ਦੇਖੋ, ਬਾਕੀ ਆ ਬੁੱਲ ਜੇ ਵਾਲੀਆਂ ਝੋਟੀਆਂ ਦੁੱਧ ਨੂੰ ਚੰਗੀਆਂ ਸੱਜਣੋ। ਬਾਕੀ ਮੇਰੇ ਤਜਰਬੇ ਦੇ ਹਿਸਾਬ ਨਾਲ, ਬਾਕੀ ਤੁਹਾਡਾ ਕੀ ਕਹਿੰਦਾ ਤੇ ਜ਼ਰੂਰ ਦੱਸਿਓ। ਤੇ ਕੱਟੀ ਬਾਰਾਂ ਕਿਲੋ ਲੀਟਰਾਂ ਵਾਲਾ ਲਾ ਲਓ ਚਾਹੇ ਕਿਲੋਆਂ ਵਾਲਾ ਦੁੱਧ ਦੇਊਗੀ, ਸੇਵਾ ਕਰਿਓ। ਚੰਗੀ ਝੋਟੀ ਆ ਕਿਉਂਕਿ ਲੇਵੇ ਭਾਂਡੇ ਦੀ ਸਾਫ ਸੁਥਰੀ ਹੈ। ਇਹਦਾ ਸ਼ਾਹ ਜੀ
ਸੰਧੂ ਸਾਹਿਬ ਮੁੱਲ ਭਾਵੇਂ ਇੱਕ ਪੰਦਰਾਂ ਵੀਹ ਜੋ ਮਰਜੀ, ਇੱਕ ਅੱਠ ਲੈਣਾ, ਮਾਨਤਾਨ ਕਰਨਾ ਵਿੱਚ।
ਓਕੇ
ਹਾਂ, ਮਾਨ ਖੁਸ਼ੀ ਨਾਲ ਹਜ਼ਾਰ ਛੱਡ ਦਈਏ, ਦੋ ਛੱਡ ਦਈਏ, ਅੱਠ ਹਜ਼ਾਰ ਰੁਪਏ।
ਇੱਕ ਲੱਖ ਤੇ ਅੱਠ ਹਜ਼ਾਰ ਮਗਰ ਕੱਟਾ,
ਹਾਂ, ਮਗਰ ਕੱਟਾ ਦਸ ਕਿਲੋ ਜਿਵੇਂ ਮਰਜੀ ਤਸੱਲੀ ਕਰਕੇ। ਚੋਣ ਇਹੋ ਜਿਹਾ ਲੱਗਾ ਕਿਤੇ ਜਾਂਦੀ ਮੈਨੂੰ ਹੀ ਲੱਗਾ, ਹੋਰ ਨੂੰ ਲੱਗਾ ਹੀ ਨਹੀਂ।
ਵੀ ਦੁਨੀਆ ਤੋਂ ਨਿਆਰਾ।
ਹਾਂ, ਦੁਨੀਆ ਦਾ ਨਾਰਾ, ਇਹਦੀਆਂ ਧਾਰਾਂ ਆਪਾਂ ਮਾਰਦੇ ਦੋ ਤਿੰਨਾਂ ਦੀਆਂ, ਠੀਕ ਹੈ ਜੀ।
ਓਕੇ ਓਕੇ, ਇਹ ਬਾਰਾਂ ਕਿਲੋ ਦੁੱਧ
ਆਹ ਝੋਟੀ ਸਭ ਬਾਰਾਂ ਕਿਲੋ ਦੁੱਧ ਆ ਚੋਣ ਵਾਲਾ, ਕਹਿਣ ਵਾਲਾ ਗੱਲਾਂ, ਹਾਂ ਗੱਲਾਂ ਬਾਤਾਂ ਵਾਲਾ ਨੇ ਵੀ ਐਨ ਥਣ ਵਿਖਾਇਆ ਮਾੜੇ ਨੇੜੇ ਕਰਕੇ, ਕਾਲਾ ਚੌਂ ਗੁੱਠਾਂ ਦੇ ਥਣ ਲੱਗਾ ਕਰਮ ਵਾਲੀ ਨੂੰ।
ਤੇ ਰੰਗ ਬੜਾ ਕਾਲਾ,
ਆ ਜਾ ਪੁੱਤ ਪਰੇ।
ਕਿਆ ਬਾਤ ਹੈ। ਲਿਆ ਕੱਢ ਕੇ, ਸਿੰਗ ਵੀ ਚੰਗਾ ਤੇ ਜਾਮਣ ਵਰਗੀ ਕਾਲੀ।
ਹਾਂ
ਵੇਖੋ ਸਿੰਗ ਕਿੱਡਾ ਕੰਮ ਦਾ ਸੱਜਣੋ। ਆ ਬੱਚਾ ਇਹਦਾ ਓਕੇ, ਇਹਨਾਂ ਨੂੰ ਪਛਾਣ ਆਪਦਿਆਂ ਆਪਦਿਆਂ ਦੀ ਹਨਾ।
ਹਾਂਜੀ ਹਾਂਜੀ ਇਹ ਬੱਚਾ ਸੰਧੂ ਸਾਹਿਬ। ਹਾਂਜੀ ਹਾਂਜੀ
ਵਾਕਿਆ ਹੀ ਵੇਖੋ ਸੱਜਣੋ, ਥਣ ਲੱਗਾ। ਚੋਣ ਤਾਂ ਉਹਨੇ ਇੱਕੇ ਚ ਹੀ ਨਿਬੇੜਤਾ ਵੀ ਸਾਰੀਆਂ ਹੀ ਐਨ ਤਸੱਲੀ ਬਖਸ਼ਾ, ਜੇ ਕਿਸੇ ਦੇ ਭੂਰ ਛੱਟਾ ਨਿਕਲੂਗਾ ਤੇਲ ਖਰਚਾ ਹੈ।
ਸੰਧੂ ਸਾਹਿਬ ਚੰਡ ਕੇ ਲਈਆਂ ਹੋਈਆਂ ਸਾਰੀਆਂ, ਹੰਕਾਰ ਨਹੀਂ ਕਰਦੇ, ਚਲੋ ਆਪਣੇ ਤੋਂ ਵੱਧ ਕਾਰੀਗਰ ਬੈਠੇ, ਆਪਾਂ ਆਪਦੇ ਵੱਲੋਂ ਚੰਡ ਕੇ ਲਈਆਂ ਜੀ, ਠੀਕ ਹੈ ਜੀ।
ਨਹੀਂ ਠੀਕ ਹੈ, ਧੰਨਵਾਦ ਧੰਨਵਾਦ ਧੰਨਵਾਦ।
ਹਾਂ
ਵਾਕਿਆ ਜੱਟਾ ਕੱਟੀ ਚੰਗੀ ਆ, ਬਾਰਾਂ ਦੁੱਧ ਤਿਆਰ ਆ ਸੱਜਣੋ। ਵੇਖੋ ਕੱਦ ਕਾਠ ਤੇ ਸ਼ਾਹ ਕਾਲੀ ਜਾਮਣ ਵਾਂਗੂ।
ਬਹੁਤ ਸ਼ਾਨਦਾਰ, ਦੋ ਕੁਵਾਲੀ ਆ ਵਾਈਟ ਪੂਛ ਦੇ ਵਿੱਚ। ਬਾਕੀ ਝੋਟੀ ਦਾ ਓੜਾ ਬੰਨਾ ਨਹੀਂ, ਮਗਰ ਕੱਟਾ ਦੇਖੋ। ਤੇ ਰੇਟ ਇਹਦੇ ਉਹ ਹੁੰਦੇ ਆ ਜਿਹੜੇ ਜਮਾ ਫਿਕਸ ਜੇ।
ਸੰਧੂ ਸਾਹਿਬ ਮੁੱਲ ਭਾਵੇਂ ਸਵਾ ਜੋ ਮਰਜੀ, ਇੱਕ ਅਠਾਰਾਂ ਜੋ ਮਾਨਤਾਨ ਕਰਾਂਗੇ।
ਇੱਕ ਅਠਾਰਾਂ ਚੋਂ ਮਾਨਤਾਨ।
ਹਾਂ ਹਾਂ ਠੀਕ ਹੈ ਜੀ, ਬਾਰਾਂ ਕਿਲੋ ਦੁੱਧ ਤਸੱਲੀਆਂ ਕਰਕੇ ਲੈ ਸਕਦਾ।
ਓਕੇ,
ਠੀਕ ਹੈ ਜੀ।
ਕੱਟੀ ਕੱਟੀ ਆ।
ਹਾਂ, ਮੈਲਾ ਮੈਲਾ ਸੁੱਟਣਾ ਕਿਸੇ ਮੈਨੇ ਅਜੇ ਮੈਲੇ ਤੇ ਨਹੀਂ ਆਈ। ਠੀਕ ਹੈ ਜੀ।
ਓਕੇ ਓਕੇ, ਕਿਆ ਬਾਤ।
ਹਾਂ, ਆ ਆ ਗਈ ਸੰਧੂ ਸਾਹਿਬ ਕੋਹਿਨੂਰ ਵਾਲੀ ਝੋਟੀ, ਥਣ ਵਿਖਾਇਆ ਇਹਨੂੰ।
ਅੱਛਾ, ਇਹ ਆ ਕੋਹੇਨੂਰ ਦੀ, ਕਿਆ ਬਾਤਾਂ
ਹਾਂ, ਕੋਈ ਬੰਦਾ ਕਹੇ ਤੇ ਕੋਹਿਨੂਰ ਦੀ ਨਹੀਂ, ਝੋਟੀ ਦਾ ਰੱਸਾ ਫਰੀ ਫੜਾ ਦੂੰ। ਠੀਕ ਹੈ ਜੀ।
ਵੀ ਇੰਨੀ ਗਾਰੰਟੀ ਆ, ਭਾਵੇਂ ਅਗਲਾ ਡੀਐਨਏ ਤੱਕ ਲੈ ਜੇ।
ਮੈਂ ਹਾਂ ਜਿੱਥੇ ਤੱਕ ਮਰਜ਼ੀ ਲੈ ਜੇ, ਤੇ ਜਿੰਨੇ ਕਮੈਂਟ ਕਰਨੇ ਉਹਦੇ ਵਾਸਤੇ ਕੋਈ ਵੀ ਨਹੀਂ ਕੋਹਿਨੂਰ ਦੀ।
ਇਹਨਾਂ ਨੂੰ ਨਹੀਂ ਕਹਿਦਾ, ਤਿੰਨ ਉਦੋਂ ਪਹਿਲਾਂ ਵੀ ਵਿਖਾਤੀਆਂ।
ਹਾਂ ਠੀਕ ਹੈ ਜੀ। ਹਾਂ ਠੀਕ ਹੈ ਜੀ।
ਅਸਕਰ ਤਾਂ ਯਾਰ ਕੋਈ ਰਾਹ ਮਿਲਿਆ ਹੁੰਦਾ ਤੇ ਗੱਲ ਹੁੰਦੀ ਆ।
ਹਾਂ ਹਾਂਜੀ, ਵਿਖਾਓ ਕੱਦ ਵਿਖਾਇਆ ਜੇ ਮਾੜਾ ਤੇ।
ਮੈਂ ਨਾ ਯਾਰ ਲੈ ਵੀ ਸੱਜਣੋ ਕੋਹੇਨੂਰ ਦੀ, ਇਹਦੇ ਕੋਲੇ ਬੱਚਾ ਕੱਟਾ ਕੇ ਕੱਟੀ?
ਤਕਰੀਬਨ ਸੰਧੂ ਸਾਹਿਬ ਕੱਟੇ ਹੀ ਨੇ ਇੱਕ ਦੋ ਹੀ, ਇਹ ਬਿਲਕੁਲ ਤਾਜੀ ਸੂਈ ਆ।
ਓਕੇ ਓਕੇ ਓਕੇ। ਲਾਲੀ ਵਾਲਾ ਲੇਵਾ ਸੱਜਣੋ ਵੇਖੋ ਕਿੱਡਾ ਹੈ,
ਇਹਨੂੰ ਅੱਜ ਪੰਜਵਾਂ ਡੰਗ ਸੰਧੂ ਸਾਹਿਬ, ਸਿਰਫ ਪੰਜਵਾਂ ਦਿਨ ਇਹਨੂੰ ਸੂਈ ਨੂੰ ਅੱਜ।
ਪੰਜਾਂ ਦਿਨਾਂ ਦੀ ਸੂਈ ਥੱਲੇ।
ਗਿਆਰਾਂ ਕਿਲੋ ਬੋਲਾ ਚੋਣ ਵਾਲਾ, ਕਹਿਣ ਵਾਲਾ ਨਹੀਂ ਗੱਲਾਂ ਬਾਤਾਂ ਵਾਲਾ।
ਕਿਆ ਬਾਤ ਆ, ਐਵੇਂ ਨਹੀਂ ਕੋਹੇਨੂਰ ਲక్ష్ਮੀ ਵਾਲੇ ਨੂੰ ਲੱਭਦੀ ਦੁਨੀਆ।
ਆਹ ਬੱਚਾ ਮੜਾ ਸੰਧੂ ਸਾਹਿਬ ਵਿਖਾਇਆ ਜਾਂਦਾ, ਵਾਕਈ ਪੰਜਾਂ ਦਿਨਾਂ ਦਾ ਵੀਰ ਮੁੜ ਕੇ ਕਹੀ ਆਹ ਵਿਖਾਇਆ ਇਹ ਬੱਚਾ ਜੀ।
ਵੇਖੋ ਹੈ ਨਾ ਕੱਟੀ ਕੱਟੀ, ਹਾਂ ਤਾਜੀ ਜਮਾ।
ਹਾਂ ਬਿਲਕੁਲ ਤਾਜੀ।
ਓਕੇ, ਆ ਪੈਂਦਾ ਆਪਦੀ ਮਾਂ ਨੂੰ ਵੱਧ ਵੱਧ। ਵੇਖੋ ਬੜਾ ਥਣ ਲੱਗਾ ਦੂਰਾ ਜੱਟਾ ਕਰਮਾਂ ਵਾਲੀ ਨੂੰ।
ਮਾਰਦੇ ਸੰਧੂ ਸਾਹਿਬ ਧਾਰਾਂ ਆਪਾਂ ਦੋ ਕੀਤੀਆਂ ਮੁੜ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ
ਇਹ ਆ ਵੇਖੋ, ਵੇਖੋ ਲੇਵਾ ਭਾਂਡਾ ਕੱਟੀ ਨੂੰ ਲੱਗਾ ਪਹਿਲਾਂ ਨਾ, ਓੜਾ ਬੰਨਾ ਹੀ ਨਹੀਂ ਕੋਈ ਕਰਮਾਂ ਵਾਲੀ ਦਾ, ਜਿਉਂਦੀ ਰਵੇ। ਬਹੁਤ ਸਫਾਈਆਂ ਲੱਗੀਆਂ ਕੱਟੀ ਨੂੰ। ਤੇ ਇਹਦਾ ਫਿਰ
ਸੰਧੂ ਸਾਹਿਬ ਮੁੱਲ ਭਾਵੇਂ ਇੱਕ ਤੀਹ ਜੋ ਮਰਜ਼ੀ, ਪੈਂਤੀ ਸਵਾ ਜੋ ਮਰਜ਼ੀ, ਇੱਕ ਵੀਹ ਲੈਣਾ, ਛੋਟ ਕਰਨੀ ਸੌ ਰੁਪਈਆ, ਦੋ ਸੌ ਕਰ ਦਿਆਂਗੇ ਬਾਹਲਾ ਕੋਈ ਵੀਰ ਸੱਜਣ ਆ ਗਿਆ ਤੇ।
ਕਿਆ ਬਾਤ, ਕਿਆ ਬਾਤ, ਆਪ ਹੀ ਰੁਪਈਏ ਖਰਚ ਕੇ ਲਈ ਐਡੀ ਕੱਟੀ ਜਿਹਨੇ ਕੀਤੀ ਆ, ਹੋਊਗੀ ਵੀ ਦੰਦਾਂ 'ਚ ਹੀ
ਠੀਕ ਹੈ ਜੀ। ਹਾਂ ਠੀਕ ਹੈ। ਹਾਂ ਚੌਦਾਂ ਕਿਲੋ ਅੱਜ ਤੋਂ ਅੱਠਵੇਂ ਦਿਨ, ਹਾਂ ਦੰਦਾ ਜੋ ਚੌਦਾਂ ਕਿਲੋ ਦੁੱਧ ਅੱਜ ਤੋਂ ਅੱਠਵੇਂ ਦਿਨ ਹੋਊਗਾ ਕੱਟੀ ਥੱਲੇ, ਠੀਕ ਹੈ ਜੀ।
ਦੇ ਦੂਗੀ ਆਰਾਮ ਨਾਲ।
ਹਾਂ ਇਹਦੇ ਥੱਲੇ ਸੰਧੂ ਸਾਹਿਬ ਗਿਆਰਾਂ ਕਿਲੋ ਚੋਣ ਵਾਲਾ ਦਸ ਮਿਣ ਕੇ ਦੇਣਾ, ਬਿਲ ਪੰਜਾਂ ਦਿਨਾਂ ਦੀ ਸੂਈ ਸਿਰਫ ਇਹ ਵੀ ਬੱਚਾ ਵਿਖਾਉਣੇ।
ਦਸ ਕਿਲੋ ਤਾਜੀ,
ਹਾਂ ਬਿਲਕੁਲ ਤਾਜੀ।
ਸੂਆ ਦੂਜਾ।
ਸੂਆ ਦੂਜਾ ਲਾ ਲੇ ਤੀਜਾ ਲਾ ਲੇ, ਕੋਈ ਚੱਕਰ, ਤੀਜਾ ਸੂਆ ਹੋਊਗੀ ਸੰਧੂ ਸਾਹਿਬ, ਕਹਿਣ ਨੂੰ ਆਪਾਂ ਐਵੇਂ ਦੂਜਾ ਕਹੀ ਜਾਈਏ ਵੀਡੀਓ।
ਓਕੇ,
ਠੀਕ ਹੈ ਜੀ।
ਹਾਂ ਨਹੀਂ ਦੂਜਾ ਕੀ ਆ ਜੀ।
ਹਾਂਜੀ
ਵੇਖੋ ਕਿਆ ਬਾਤ ਆ, ਮੱਝ ਦੁੱਧ ਵਾਲੀ ਝੋਟੀ ਹੈ ਨਾ।
ਹਾਂਜੀ ਹਾਂਜੀ
ਇਹਦੇ ਕੋਲੇ ਕਿੰਨਾ ਤਿਆਰ? ਦਸ।
ਦਸ ਕਿਲੋ ਹੋਊ, ਗਿਆਰਾਂ ਸੌ ਸਭ ਦਸ ਕੰਡੇ ਤੇ ਲਿਆਂ ਲਾ ਕੇ ਦਿਆਂਗੇ। ਠੀਕ ਹੈ ਜੀ।
ਵਾਕਿਆ ਜਿਹਨੇ ਲੈਣੀ ਉਹਨੇ ਦਸ ਤੇ ਵੀ ਲੈ ਲੈਣੀ ਆ, ਜਿਹਨੇ ਨਖਰੇ ਕਰਨੇ ਉਹਨੇ ਗਿਆਰਾਂ ਤੇ ਵੀ ਨਹੀਂ ਲੈਣੀ।
ਹਾਂ
ਵੇਖੋ ਕਿਆ ਬਾਤ ਆ, ਕੋਈ ਗੱਲ ਨਾਲ ਹੀ ਇੰਨੀਆਂ ਕਿੱਲਿਆਂ ਤੇ ਖੜਦੀਆਂ ਸੱਜਣੋ, ਇਹ ਨੋਟ ਕਰ ਲਿਓ ਮੇਰੀ ਗੱਲ।
ਦਿਲ ਵੀ ਵੱਡੇ ਕਰਨੇ ਪੈਂਦੇ ਆ, ਫੇਰ ਲਈਆਂ ਜਾਂਦੀਆਂ ਏਡੀਆਂ ਏਡੀਆਂ ਕੱਟੀਆਂ। ਇੱਕ ਲੈਣ ਲੱਗਿਆਂ ਵੀ ਲੱਤਾਂ ਕੰਬਦੀਆਂ। ਵੇਖੋ ਕਿਆ ਬਾਤ ਆ। ਇਹਦਾ ਫਿਰ ਰੇਟ ਸ਼ਾਹ ਜੀ?
ਸੰਧੂ ਸਾਹਿਬ ਮੁੱਲ ਭਾਵੇਂ ਇੱਕ ਪੰਦਰਾਂ ਦਸ ਜੋ ਮਰਜੀ, ਲੱਖ ਚ ਮਾਨਤਾਨ ਕਰ ਦਿਆਂਗੇ।
ਲੱਖ ਚੋਂ ਮਾਨਤਾਨ ਕਰ।
ਹਾਂ, ਹਜ਼ਾਰ ਦੋ ਛੱਡ ਦਿਆਂਗੇ ਬਸ, ਜ਼ਿਆਦਾ ਨਹੀਂ।
ਠੀਕ ਆ, ਸਤਾਨਵੇਂ ਅਠਾਨਵੇਂ ਦੀ ਦੇ ਦਿਆਂਗੇ ਯਾਰ।
ਹਾਂ, ਜਿਹੋ ਜਿਹਾ ਵੀਰ ਹੋਇਆ ਲੈਣ ਵਾਲਾ। ਤੀਜਾ ਸੂਆ ਵੀ ਮੰਨ ਲੈ ਕੋਈ ਚੱਕਰ ਨਹੀਂ, ਦਸ ਕਿਲੋ ਠੰਡਾ ਦੁੱਧ ਖੁੱਲਾ ਡੁੱਲਾ।
ਠੀਕ ਆ। ਨਹੀਂ ਚੰਗੀ ਮੈਂ ਬਾਰਾਂ ਕਿਲੋ ਦੁੱਧ ਦੇਊਗੀ।
ਹਾਂ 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 ਬਾਰਾਂ ਕਿਲੋ ਬਾਰਾਂ ਆਰਾਮ ਨਾਲ ਸੰਧੂ ਸਾਹਿਬ ਇਹਨਾਂ ਦੇਣਾ ਪਤਾ।
ਹਾਂ, ਇੰਨਾ ਆਰਾਮ ਨਾਲ ਦੇ ਦੂਗੀ।
ਹਾਂਜੀ, ਚੌਗੀ ਸੰਧੂ ਸਾਹਿਬ, ਇਹ ਚੌਗੀ ਦੇ ਦੰਦ ਜਵਾਨ ਹੁੰਦੀ ਵੀ ਝੋਟੀ, ਦਸ ਕਿਲੋ ਬੋਲਾ ਲਈ ਫਿਰਦੀ ਖੁੱਲਾ ਡੁੱਲਾ, ਕੰਨੋਂ ਫੜੀ ਫਿਰਦੀ।
ਕਿਆ ਬਾਤ, ਆਏ ਹਾਏ ਕਿਆ।
ਕੱਦ ਵਿਖਾਇਆ ਜੇ ਮਾੜਾ ਇਹਨਾਂ,
ਵੇਖੋ ਊੜਾ ਬੰਨਾ ਹੀ ਨਹੀਂ ਹਨਾ।
ਤਾਜੀ ਬਿਲਕੁਲ ਬੱਚਾ।
ਬੱਚਾ ਵਾ ਕਿੱਡਾ ਜਵਾਨ ਦਿੱਤਾ ਇਹਨੇ, ਕਿੱਡਾ ਨਿੱਗਰ ਹਨਾ।
ਹਾਂ ਹਾਂਜੀ ਹਾਂਜੀ
ਆਪਦਾ ਕੱਦ ਵੀ ਬਹੁਤਾ ਕੱਟੀ ਦਾ।
ਹਾਂਜੀ।
ਕਿਆ ਬਾਤ। ਲੈ ਵੇਖੋ ਝੋਟੀ ਛੇ ਨੰਬਰ ਤੇ, ਕਿਆ ਬਾਤ ਆ। ਨੰਬਰ ਇਸ ਕਰਕੇ ਲਾਤੇ ਤੁਹਾਨੂੰ ਭੁਲੇਖਾ ਨਾ ਲੱਗੇ, ਕਿਤੇ ਭੁਲੇਖਾ ਨਾ ਖਾ ਜਿਓ।
ਹੰਮਣ ਮਾਰੀ ਆਵਾਜ਼ ਮਾਰੀ, ਧਾਰਾ ਮਾਰਨੀਆਂ ਚੱਲਿਆ ਆਵਾਜ਼ ਮਾਰ।
ਵੇਖੋ ਕੱਟੀ, ਕਿਆ ਬਾਤ ਆ। ਇਹ ਅਲੱਗ ਕੁਆਲਿਟੀ ਜੀ ਦੀ ਝੋਟੀ ਆ ਹਨਾ।
ਸੰਧੂ ਸਾਹਿਬ ਦੱਸਣਾ ਹੀ ਨਹੀਂ ਆਪੇ ਵੀ ਜਿਹੜੇ ਕਾਰੀਗਰ ਨਾਲ ਵੇਖ ਲੈਣੀ।
ਹਾਂ ਵੇਖੋ ਕਿਆ ਬਾਤ ਆ, ਬੜਾ ਚੰਗਾ ਦੁੱਧ ਭਰੂਗੀ ਸੱਜਣੋ।
ਪਿੱਛੇ
ਦਸ ਕਿਲੋ ਬੋਲਾ ਕੰਨ ਨਾ ਬੰਨੀ ਫਿਰਦੀ ਵੀਰ ਕਹਿੰਦਾ। ਬਾਕੀ ਇਹਨੂੰ ਆਂਦਾ ਵੀ ਕੀ ਆ ਸੱਜਣੋ, ਕਰਮਾਂ ਵਾਲੀ ਨੂੰ ਸਾਂਭਣ ਵਾਲਿਆਂ ਨੇ ਵੀ ਰੂਹ ਲਾਈ ਆ, ਘਰ ਖਵਾਉਣ ਵਾਲੀ ਗੱਲ ਕਰ ਗਏ ਆ। ਵੇਖੋ ਸਫਾਈਆਂ ਕੱਟੀ ਨੂੰ, ਕਿਆ ਬਾਤ ਆ। ਕੀ ਰੱਖਦਾ ਇਹਦਾ?
ਦੋ ਨੰਬਰ ਵਾਲੀ ਨੂੰ ਸੰਧੂ ਸਾਹਿਬ ਮੁੱਲ ਕਰਾ ਲਓ ਇੱਕ ਵੀਹ ਪੰਦਰਾਂ ਜੋ ਮਰਜੀ, ਇੱਕ ਚੌਦਾਂ ਲੈਣਾ, ਮਾਨਤਾਨ ਕਰ ਦਿਆਂਗੇ, ਠੀਕ ਹੈ ਲੈਣਾ।
ਇੱਕ ਲੱਖ ਤੇ ਚੌਦਾਂ ਹਜ਼ਾਰ ਲੈਣਾ, ਪਰ ਕੱਟੀ ਕੱਟੀ ਆ।
ਹਾਂ, ਛੋਟ ਛਾੜ ਕਰਨਾ। ਹਾਂ, ਕੱਟੀ ਆਪਾਂ ਨੂੰ ਪਤਾ ਸਵਾ ਦੀ ਵੀਹ ਦੀ ਹੈ ਜਿੰਨੇ ਦੀ, ਪਰ ਜਾਇਜ਼ ਆਈਆਂ ਜਾਇਜ਼ ਆਪਾਂ ਦੇਣੀਆਂ, ਠੀਕ ਹੈ।
ਹਾਂ ਜੈ ਤੇ ਨਿੱਕੀ ਕਮਾਈ ਰੱਖੀ ਆ।
ਹਾਂ ਹਾਂ, ਨਿੱਕੀ ਸਾਰਾ ਮਾਲ ਆਪਾਂ ਵੇਚਣਾ, ਚੰਗੀ ਤਰ੍ਹਾਂ ਰੀਝ ਨਾ ਵਿਖਾਓ ਇਹਨੂੰ ਤਸੱਲੀ।
ਮੈਂ ਨਾ ਸਿਰਾ ਹੋ ਗਿਆ ਜਮਾਂ ਹੀ।
ਹਾਂ ਹਾਂ ਸੰਧੂ ਸਾਹਿਬ ਤੀਜਾ ਸੂਆ, ਕਹਿਣ ਨੂੰ ਦੂਜਾ ਕਹੀ ਜੀਏ ਕੋਈ ਫਾਇਦਾ ਨਹੀਂ।
ਤੇ ਇਹਦਾ ਠੀਕ ਆ,
ਤੀਜਾ ਸੂਆ ਦਸ ਕਿਲੋ ਬੋਲਾ, ਪੰਜਾਂ ਦਿਨਾਂ ਦੀ ਸੂਈ ਉਹ।
ਝੋਟੀ ਦੁੱਧ ਵਾਲੀ ਸੌ ਦੀ ਸੌ ਆ ਇਹਦਾ ਹੈ ਟੱਡਾ ਆ।
ਹਾਂ, ਬੱਚਾ ਵਿਖਾਇਓ ਮਾੜਾ। ਹਾਂਜੀ ਹਾਂਜੀ ਹਾਂ, ਟੇਡਾ ਜਾ ਬੱਚਾ
ਕਿਆ ਬਾਤ ਆ। ਪਰ ਝੋਟੀ ਦਾ ਚੋਣ ਚਾਣ ਤਾਂ ਦੀ ਹੋਣੀ ਮੈਨੂੰ ਹੀ ਆ।
ਬੋਲਾ। ਸੰਧੂ ਸਾਹਿਬ ਚੋਣ ਨਹੀਂ ਕੋਈ ਮਾੜੀ ਸੰਧੂ ਸਾਹਿਬ ਆਪਣੀ, ਚਲੋ ਕੋਈ ਨਿਕਲ ਵੀ ਆਉਂਦੀ ਪਰ ਨਹੀਂ, ਜਿਹੜੀਆਂ ਆਪਾਂ ਮਾਲ ਸੋਇਆ ਸਵਾਇਆ ਜ਼ਿਆਦਾ ਲੈਨੇ, ਤੁਹਾਨੂੰ ਪਤਾ ਆਪਣਾ।
ਨਹੀਂ ਹਾਂ ਓਕੇ ਆ। ਵੇਖੋ ਝੋਟੀ। ਤੇ ਬਾਕੀ ਮੈਂ ਤੁਹਾਨੂੰ ਵਾਰ-ਵਾਰ ਨਹੀਂ ਦੱਸਦਾ, ਚਵਾਈ ਟਾਈਮ ਆ, ਬਹੁਤੇ ਸੱਜਣ ਆਪਦੀ ਸਿਆਣਪ ਵਰਤਣ ਲੱਗ ਜਾਂਦੇ ਆ, ਮੱਝਾਂ ਪਸਮੀਆਂ ਸੀ ਜਾਂ ਕਿਵੇਂ। ਬਾਕੀ ਹੁਣ ਚਵਾਈ ਟਾਈਮ ਆ ਸੱਜਣੋ, ਦਿਨ ਸੂਰਜ ਛਿਪ ਚੁੱਕਿਆ।
ਵੀਡੀਓ ਕਰਦਿਆਂ ਕਰਦਿਆਂ ਛੇ ਵੱਜ ਜਾਣੇ ਆ, ਉਸ ਹਿਸਾਬ ਨਾਲ ਗੈਸ ਲਾਇਓ। ਵੇਖੋ ਕਿਆ ਬਾਤ ਆ, ਕਿਆ ਬਾਤ ਆ, ਸਫਾਈਆਂ ਸਫਾਈਆਂ ਹੀ ਆ। ਵੇਖੋ ਲੋਲੀ ਬੋਲੀ ਕੱਟੀ।
ਸੰਸੋ ਇੱਕ ਹੰਕਾਰ ਨਹੀਂ ਕਰਦੇ ਆਪਣੇ ਮਹਾਰਾਜ ਲੋਕ, ਕੋਈ ਮੈਂ ਨਾ ਸਾਈਡ ਰੱਖਦੀ ਹੋਵੇ ਰੱਬੋ ਛੇਤੀ ਆਪਾਂ ਸਾਈਡ ਵਾਲੀ ਲੈਂਦੇ ਜੀ। ਠੀਕ ਹੈ ਜੀ।
ਹਾਂ, ਨਹੀਂ ਮਾਲ ਸਾਫ ਸੁਥਰਾ ਹੁੰਦਾ ਆਪਣਾ।
ਹਾਂ, ਥਣਾ ਦਾ ਸਾਫ ਸੁਥਰਾ, ਚੋਣ ਇੱਕ ਨੰਬਰ ਲੈਣਾ।
ਹਾਂ, ਬਾਹਲੀਆਂ ਆਪਾਂ ਨਾ ਹੀ ਸਿਫਤਾਂ ਕਰਦੇ ਆਂ, ਆਪੇ ਹੀ ਵੇਖ ਲੈਣੀਆਂ ਜਿਹਨੇ ਲੈਣੀਆਂ ਹਨਾ।
ਹਾਂ, ਬਾਲੀਆਂ ਬਾਕੀ ਵੀਰ ਭੈਣ ਭਰਾਵਾਂ ਆਪੇ ਵੇਖ ਲੈ। ਹਾਂ ਹਾਂਜੀ ਹਾਂਜੀ।
ਇਹਦਾ ਰੇਟ ਦੱਸ ਦਈਏ
ਇਹਦਾ ਮੁੱਲ ਭਾਵੇਂ ਦਸ ਪੰਦਰਾਂ ਜੋ ਮਰਜੀ, ਇੱਕ ਪੰਜ ਲੈਣਾ, ਛੋੜ ਛਾੜ ਕਰ ਦਿਆਂਗੇ ਜਿਹੋ ਜਿਹਾ ਵੀਰ ਭਰਾ ਆ।
ਇੱਕ ਲੱਖ ਤੇ ਪੰਜ ਹਜ਼ਾਰ।
ਹਾਂ, ਤੇ ਬੇਨਤੀ ਉਹ ਵੀਰਾਂ ਨੂੰ ਜਿਹੜੇ ਅੱਸੀ ਪਚਾਸੀ ਵਾਲਿਆਂ ਨੂੰ, ਠੀਕ ਆ ਜੀ, ਹੱਥ ਜੋੜ ਜੋੜ ਵਾਰ-ਵਾਰ, ਠੀਕ ਹੈ ਜੀ।
ਹਾਂ, ਵੀ ਨਾ ਟਾਈਮ ਖਰਾਬ ਕਰਿਓ ਓਏ, ਨਾ ਕਰਿਓ ਨਾ।
ਹਾਂ, ਤੇ ਨਾ ਸਲਾਹਾਂ ਵਾਲੇ ਵੀਰ, ਸਲਾਹ ਜਿਹਨੇ ਕਰਨੀ ਪਹਿਲੋਂ ਕਰਦੇ, ਠੀਕ ਹੈ ਜੀ। ਹਾਂ ਹਾਂ, ਚਾਰ ਵਾਰੀ ਵੀਡੀਓ ਵੇਖ ਲੈਣ, ਪੰਜ ਵਾਰੀ ਵੇਖ ਲੈਣ, ਤਸੱਲੀ ਕਰ ਲੈਣ, ਠੀਕ ਹੈ।
ਹਾਂ, ਐਵੇਂ ਨਾ ਟਾਈਮ ਮੇਰੇ ਵੀਰ। ਹਾਂ, ਕਿਹੜਾ ਵੀ ਛੇਤੀ ਕੋਈ।
ਹਾਂ, ਕੋਈ ਕਾਹਲੀ ਨਹੀਂ ਗੀ, ਠੀਕ ਹੈ ਜੀ।
ਓਕੇ।
ਸੋਚ ਸਮਝ ਕੇ ਲੈਣ, ਠੀਕ ਹੈ ਜੀ। ਇਹ ਕੋਈ ਦਸਾਂ ਪੰਜਾਂ ਦੀ ਚੀਜ਼ ਨਹੀਂ ਜਿਹੜੀ ਆ ਜਾਣੀ, ਠੀਕ ਹੈ ਜੀ।
ਹਾਂ, ਲੱਖਾਂ ਰੁਪਈਆ ਲੱਗਣਾ।
ਹਾਂ, ਲੱਖਾਂ ਰੁਪਈਆ ਲੱਗਣੇ ਇਹਦੇ, ਠੀਕ ਹੈ ਜੀ।
ਓਕੇ।
ਸੰਸਭਾ ਝੋਟੀ ਸੂਈ ਦਸ ਕਿਲੋ ਦੁੱਧ, ਜਿਵੇਂ ਮਰਜ਼ੀ ਹੋਊਗਾ, ਗਿਆਰਾਂ ਦਸ ਲਾ ਲੇ, ਸਾਢੇ ਨੌ ਲਾ ਲੇ, ਚੋਣ ਵਾਲਾ।
ਅੱਛਾ,
ਇੱਕ ਹਫ਼ਤੇ ਦੀ ਸੂਈ ਝੋਟੀ, ਦੂਜਾ ਸੂਆ।
ਹਾਂ, ਓਕੇ, ਠੀਕ ਆ।
ਹਾਂ, ਕਹਿਣ ਨੂੰ ਪਹਿਲਾਂ ਵੀ ਕਹੀਂ ਕਹਿ ਸਕਦੇ ਆਪਾਂ, ਪਰ ਸੂਆ, ਹਾਂ ਸੂਆ ਦੂਜਾ।
ਦੂਜਾ ਸੂਆ। ਓਕੇ, ਕਿਆ ਬਾਤ, ਚੰਗੀ ਆ ਝੋਟੀ ਜੱਟਾ ਇੱਕ ਰੰਗ ਕਾਲੀ।
ਸੰਧੂ ਸਾਹਿਬ ਚਲੋ ਹੰਕਾਰ ਨਹੀਂ ਕਰਦੇ, ਮਾਲ ਸਾਰਾ ਹੀ ਚੰਗਾ, ਮਾਲ ਕੋਈ ਨਹੀਂ ਮਾੜਾ। ਹਾਂ
ਵੇਖੋ ਜਾਮਣ ਵਾਂਗੂ ਇੱਕ ਰੰਗ ਕਾਲੀ ਆ ਸੱਜਣੋ, ਸਾਰੀ ਜੈਡ ਬਲੈਕ ਜਿਵੇਂ ਕਹਿ ਦਈਏ। ਸਿੰਗ ਨੇੜਿਓਂ, ਥਣ ਦੂਰਾ ਆ। ਆ ਵੇਖੋ, ਕਿਆ ਬਾਤ ਆ, ਕਿਆ ਬਾਤ ਆ। ਵੇਖੋ ਚਾਹੁੰਦੀ ਰਵੇ ਸੱਜਣੋ, ਬੜੀ ਸ਼ਾਨਦਾਰ ਝੋਟੀ ਆ। ਤੇ ਬਾਕੀ ਰੇਟ ਇਹਦਾ ਕੀ ਰਹੂਗਾ ਤੁਹਾਨੂੰ ਸੋਨੂੰ ਦੱਸੂਗਾ ਕਨਫਰਮ ਕਰਕੇ ਵੀ ਕੀ।
ਸੰਧੂ ਸਾਹਿਬ ਮੁੱਲ ਇੱਕ ਦਸ ਪੰਜ ਜੋ ਮਰਜੀ, ਜੋ ਪਚਾਨਵੇਂ ਮਰਜੀ, ਬਾਨਵੇਂ ਲੈਣਾ ਤੇ ਦੋ ਬਾਨਵੇਂ।
ਨੱਬੇ ਤੇ ਦੋ ਬਾਨਵੇਂ ਹਜ਼ਾਰ ਤੇ ਦੂਰਾ ਥਣ।
ਹਾਂਜੀ ਹਾਂ, ਦੂਰਾ ਥਣ, ਸੋਇਆ ਸਵਾਇਆ ਮਾਲ ਚੋ ਕੇ ਤਸੱਲੀਆਂ ਕਰਕੇ ਲੈ ਜਾਣ ਜਿਵੇਂ ਮਰਜੀ।
ਆਏ ਹਾਏ ਹਾਏ,
ਆਇਆ ਇਹ ਮਾੜਾ ਸੰਧੂ ਸਾਹਿਬ ਇੱਧਰ, ਛੋਟਾ ਭਾ ਹੁਣ ਜੇ ਵੀਰ ਕਿਸੇ ਨੇ ਸੱਤਰ ਬਹੱਤਰ ਲਾਉਣਾ ਉਹ ਵੀ ਦੇ ਦਈਏ ਫਿਰ।
ਧੰਨਵਾਦ ਧੰਨਵਾਦ। ਲਾਸਟ ਤੇ ਓਕੇ, ਕੋਈ ਗੱਲ ਨਹੀਂ, ਹੋ ਜਾ ਪੁੱਤ ਗਾਂ।
ਹਾਂ ਲਾਸਟ ਤੇ, ਠੀਕ ਹੈ। ਹਾਂ ਬਈ ਮਾੜੀ ਧਾਰਾਂ ਮਾਰੀ, ਉਹ ਵੇਖ, ਸੰਧੂ ਸਾਹਿਬ ਦੀਆਂ ਧਾਰਾਂ ਵਿਖਾ ਦੇ ਮਾੜੀ।
ਅੱਛਾ, ਪਸਮਾਤੀ ਵੀਰ ਨੇ,
ਹਾਂ ਪਸਮਾਤੀ ਪਸਮਾਤੀ, ਚੋਣ ਦਾ ਟਾਈਮ ਹੋਇਆ ਪਿਆ ਜੀ। ਹਾਂ ਮਾਰਦੇ ਥੱਲੇ ਚਾਰ ਚਾਰ ਧਾਰਾਂ।
ਕਿਆ ਬਾਤ ਆ, ਚੋਣ ਬਹੁਤ ਚੰਗਾ
ਹਾਂ ਚੋਣ ਬਹੁਤ।
ਵਾਕਿਆ ਹੀ। ਓਕੇ, ਨਹੀਂ ਠੀਕ ਆ। ਤੇ ਇਹਦੇ ਕੋਲੇ ਧਾਰਾਂ ਸੋਨੂੰ ਕਿੰਨੀਆਂ?
ਸੰਧੂ ਸਾਹਿਬ ਮੂੰਹ ਨਾਲ ਦਸ ਬਾਰਾਂ ਹੋਊਗਾ, ਅੱਠ ਕਿਲੋ ਚੋਣ ਵਾਲਾ, ਚੋਣ ਵਾਲਾ ਮਗਰ ਕੱਟਾ।
ਅੱਠ ਕਿਲੋ ਚੂਣ ਵਾਲਾ, ਮਗਰ ਕੱਟਾ।
ਮੁੱਲ ਭਾਵੇਂ ਅੱਸੀ ਪਚਾਸੀ ਪਝੱਤਰ ਜੋ ਮਰਜੀ, ਤਿਹੱਤਰ ਲੈਣਾ ਸੁੱਕਾ ਤੇ ਤਿੰਨ।
ਸੱਤਰ ਤੇ ਤਿੰਨ, ਤਿਹੱਤਰ ਹਜ਼ਾਰ ਲੈਣਾ।
ਹਾਂ ਹਾਂ ਵਿਖਾਈ ਤੋੜ ਕੇ ਮਾੜੀ ਤੋੜ ਦੇ ਗਲੀ ਛੱਡ ਦੇ।
ਵਾਕਿਆ ਹੀ
ਹਾਂ ਹਾਂ
ਤਿਹੱਤਰ ਹਜ਼ਾਰ ਦੀ,
ਹਾਂਜੀ
ਕਿਆ ਬਾਤ ਆ।
ਵੇਖੋ ਤੋਰਾ ਤਾਰਾ,
ਡਰਦੀ ਪਾਸੇ ਹੋ ਜਾ ਮਾੜੀ,
ਕਿਆ ਬਾਤ ਆ,
ਚੱਲ ਕਮਾ ਲਓ।
ਕਮਾਲੋ ਸ਼ਾਹ ਜੀ। ਚੱਲ ਕੋਈ ਘੱਟ ਪੈਸਿਆਂ ਵਾਲਾ ਵੀ ਸੱਜਣ ਹੁੰਦਾ।
ਹਾਂਜੀ ਹਾਂਜੀ ਹਾਂ
ਵਾਕਈ ਲੈ ਵੀ ਸੱਜਣੋ ਤਿਹੱਤਰ ਹਜ਼ਾਰ।
ਆ ਜਾਓ।
ਵੇਖੋ ਥਣ ਕੱਢਿਆ ਕਰਮ ਵਾਲੀ ਨੇ। ਸੱਜਣੋ ਇਹ ਐਨੀਮਲ ਜਿਹੜੇ ਵਿਕਰੀ ਵਾਲੇ ਸੀਗੇ ਸੋਨੂੰ ਭਰਾ ਕੋਲੇ, ਕੱਲਾ ਕੱਲਾ ਪਸ਼ੂ ਤੁਹਾਨੂੰ ਚਲਾ ਕੇ ਵਿਖਾਇਆ ਤੇ ਬਾਕੀ ਕੋਹੇ ਨੂਰ ਦਾ ਹੀਰਾ ਵੀ ਇੱਕ ਵਿਖਾਤਾ ਤੁਹਾਨੂੰ, ਆਹ ਖੜਾ ਵੇਖੋ, ਫੇਰ ਚੈੱਕ ਕਰੋ। ਬੜਾ ਟੌਪ ਦਾ ਕੱਦ ਕੱਟ ਤੇ ਬੜਾ ਟੌਪ ਦਾ ਥਣ ਲੇਵਾ ਲੱਗਾ ਕਰਮਾਂ ਵਾਲੀ ਨੂੰ, ਓੜਾ ਬੰਨਾ ਹੀ ਨਹੀਂ। ਸਾਰੀਆਂ ਹੀ ਆਪਣੀ ਆਪਣੀ ਜਗ੍ਹਾ ਤੇ ਸੱਜਣੋ ਸੋਨਾ। ਵੇਖੋ ਕੋਹੇ ਨੂਰ ਵਾਲੀ ਨੂੰ ਲਾਤਾ ਬੱਚਾ ਭਰਾ ਨੇ। ਸਟਾਰਟਿੰਗ 'ਚ ਵੀਡੀਓ ਲਾਵਾਂਗੇ ਆਪਾਂ ਚਵਾਈ ਦੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।